ਕੀ Sikh ਸਮਝ ਨਹੀਂ ਸਕੇ ਕਿ ਸ਼੍ਰੋਮਣੀ Akali Dal ਬਾਦਲ, ਯਾਨੀ ਬਾਦਲ Akali Dal ਦਾ ਮੁਖੀ ਕੀ ਕਰ ਰਹੇ? ਜਥੇਦਾਰ ਤੱਕ ਤੇ ਸਵਰਨ ਸਿੰਘ ਘੋਟਣਾ, ਯਾਨੀ ਇਹਦੇ ਵਿੱਚ ਉਹਨਾਂ ਨੇ ਆਪਾਂ ਬਲੇਮ ਕਰੀ ਜਾਈਏ, ਸੈਂਟਰ ਕਰਦਾ ਜੀ, ਉਹ ਕਰਦਾ ਜੀ, ਮੋਦੀ ਕਰ ਰਿਹਾ ਜੀ, ਜਾਂ ਅਸੀਂ ਕੀ amit shah ਕਰ ਰਿਹਾ। ਤੁਸੀਂ ਬਦਲਾ ਲਿਆ, ਤੁਸੀਂ ਮਾਰਿਆ ਉਹਨੂੰ, ਕਹਿ ਕੇ ਮਾਰਿਆ ਬੇਅੰਤ ਸਿੰਘ ਨੂੰ, ਚੀਫ ਮਿਨਿਸਟਰ ਸੀ, ਨਹੀਂ High Security. ਇੰਨੀ ਤਕੜੀ ਤੁਹਾਡੀ ਸਾਜ਼ਿਸ਼ ਸੀ ਜਿਹੜੀ ਕਾਮਯਾਬ ਸੀ ਕਿ ਤੁਸੀਂ ਕਾਰ ਜਿਹੜੀ Punjab ਦਾ ਸੈਕਟਰੀਏਟ ਹੈ, ਜਿੱਥੇ ਚਾਰੋਂ ਪਾਸੇ ਸਿਕਿਉਰਿਟੀ, ਉੱਥੇ ਤੁਸੀਂ ਕਾਰ ਲੈ ਗਏ ਤੇ ਉਹ ਤੋਂ ਉਤਰਿਆ। ਉਹ ਟਾਈਮ ਦੀ ਕੋਇਨਸੀਡੈਂਸ ਕਿਵੇਂ ਹੋਈ? ਕਿਹਨੇ ਦੱਸਿਆ ਵੀ ਇੰਨੇ ਵਜੇ ਉਤਰਨਾ? ਸੋ ਇਹ ਜਿਹੜੀ ਰਲੀ ਮਿਲੀ ਭੁਗਤ, ਬੇਅੰਤ ਸਿੰਘ ਨੂੰ ਸਿਰਫ Sikh ਮੁੰਡਿਆਂ ਨੇ ਨਹੀਂ ਮਾਰਿਆ, ਇਹ ਜਿਹੜੀ ਟਾਈਮਿੰਗ ਦੀ ਐਡਜਸਟਮੈਂਟ ਕੀਤੀ ਹੈ ਕਿਹਨੇ ਕੀਤੀ ਨਾ, ਇਹਦੀ ਇਨਕੁਆਇਰੀ ਤਾਂ ਹੋਈ ਨਹੀਂ। ਹੁਣ ਉਹਨਾਂ ਨੇ ਮਾਰ ਦਿੱਤਾ, ਉਹਨਾਂ ਨੇ ਮਾਰਿਆ, ਉਹਨਾਂ ਨੇ ਕਿਹਾ ਕਿ ਇਹ ਮੁੰਡੇ ਮਾਰਦੇ ਸੀ, ਅਸੀਂ ਮਾਵਾਂ ਦੇ ਪੁੱਤ ਬਚਾਉਣ ਲਈ ਇਹਨਾਂ ਨੂੰ ਕੀਤੀ।